ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੇ ਪਸ਼ੂ ਵੀਰੇ, ਚੰਗੀ ਵੈੜ ਆ, ਚੰਗੇ ਰਿਕਾਰਡ ਵਾਲੀ ਆ, ਚੰਗੀ ਝੋਟੀ ਆ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਹੁਣਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਹੋਰ ਸੁਣਾਓ ਵੀਰ ਜੀ, ਕੀ ਹਾਲ ਚਾਲ?
ਵਧੀਆ ਵਧੀਆ, ਗੁਰੂ ਮਹਾਰਾਜ ਦੀ ਕਿਰਪਾ ਜੀ, ਕਿਰਪਾ ਕਿਰਪਾ ਕਿਰਪਾ।
ਵਧੀਆ ਵੀਰ ਜੀ। ਨਾਂ ਦੱਸਿਓ ਆਪਣਾ ਵੀਰ ਜੀ।
ਕਾਲਾ ਵਪਾਰੀ ਜੀ, ਪਿੰਡ ਕੋਟਲਾ ਗੁਜਰਾਂ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਹਾਂਜੀ।
ਫੋਨ ਨੰਬਰ ਦੱਸ ਦਿਓ ਵੀਰ ਜੀ।
ਸਤਾਨਵੇਂ ਸੱਤ ਅਠਾਨਵੇਂ ਸਤਾਨਵੇਂ ਪੰਜ ਸੌ ਅਠਵੰਜਾ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਇੱਕ ਵੈੜ ਚੌਗੀ ਵੀਹ ਲੀਟਰ ਦੁੱਧ ਤੇ ਇੱਕ ਮੱਝ ਦੂਜਾ ਸੂਆ ਤਿਆਰ, ਚੌਦਾਂ ਲੀਟਰਾਂ ਦੀ ਗਰੰਟੀ ਹੋਊਗੀ ਜੀ।
ਆਪਣੇ ਕੋਲ ਦੋ ਪਸ਼ੂ ਆ ਗਏ ਵੀਰ ਜੀ। ਅੱਛਾ, ਚੋਗੀ। ਠੀਕ ਹੈ ਜੀ। ਠੀਕ ਹੈ ਵੀਰ ਜੀ।
ਹਾਂ, ਕੋਈ ਥਣਾਂ ਨੂੰ ਸੱਜਣ ਹੱਥ ਨਾ ਲਾਵੇ, ਮੱਝ ਭਾਰ ਪਾਵੇ, ਮੱਝ ਕੋਈ ਗਲਤ ਮਲਤ ਕੰਮ ਕਰੇ, ਉਹਦੀ ਜ਼ਿੰਮੇਵਾਰ ਹੋਵਾਂਗੇ।
ਠੀਕ ਹੈ ਜੀ। ਕਿੰਨੇ ਦਿਨ ਬਾਕੀ ਵੀਰ ਜੀ ਮੱਝ ਦੇ?
ਹਾਂ, ਮੱਝ ਵੇਖੋ ਤਿਆਰ ਹੈ ਜੀ, ਦੋਵਾਂ ਚੌਹਾਂ ਦਿਨਾਂ ਚ ਸੂਪੂਗੀ।
ਤਿਆਰ ਹੀ ਆ ਜੀ।
ਹਾਂ, ਠੰਡੀ ਧੀਰੀ, ਦੂਜਾ ਸੂਆ, ਵਧੀਆ।
ਠੀਕ ਹੈ ਜੀ।
ਮੈਂ ਪਤਲੀ ਚਮੜੀ ਵੇਖੋ ਕਿੱਦਾਂ ਲਿਸ਼ਕਦੀ ਸੀ ਵਰਗੀ।
ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂਜੀ, ਜੀ ਜੀ ਜੀ।
ਤੇ ਤੋਰਾ ਵਿਖਾਈਏ ਵੀਰ ਜੀ ਇਹਦਾ, ਖੋਲੋ। ਵੇਖੋ ਵੀਰ ਜੀ, ਵੱਡੇ ਪੱਲੇ 'ਚ ਆ ਗਈ ਆ ਝੋਟੀ, ਮੈਂ ਆ ਕੱਦ ਕਾਠ ਵਾਲੀ ਆ। ਚੈੱਕ ਕਰੋ ਸਿੰਗ ਦੀ ਕੁਆਲਿਟੀ ਵੀ, ਚੰਗਾ ਰਿਕਾਰਡ ਵੀਰ ਦੱਸਦਾ ਇਹਦੇ ਦੁੱਧ ਦਾ। ਬਾਕੀ ਵੀਰੇ ਥਣ ਵੀ ਗੇਟ ਗੇਟ ਤੇ ਆ ਗਿਆ, ਸਿੰਗਲ ਹੱਡੀ ਆ। ਲੇਵਾ ਚੈੱਕ ਕਰੋ ਵੀਰ ਜੀ, ਚੰਗਾ ਲੇਵਾ ਵੀਰ ਜੀ। ਹੁਣ ਤੋਂ ਹੀ ਪਤਲਾ ਚਾਮਾ, ਕੱਦ ਕਾਠ ਫੁੱਲ ਆ ਵੀਰਿਓ। ਕੋਈ ਵੀਰ ਨਿੱਕਾ ਕੱਦ ਮੰਨ ਕੇ ਨਾ ਚੱਲੇ, ਵੱਡੇ ਕੱਦ ਦੀ ਆ ਵੀਰਿਓ, ਚੰਗੇ ਰਿਕਾਰਡ ਵਾਲੀ ਵੀਰ ਦੱਸਦਾ। ਸਿੰਗਲ ਹੱਡੀ ਤੇ ਪਤਲੇ ਚੰਮ ਚ ਮੈਂ ਆ। ਦੂਜਾ ਸੂਆ ਵੀਰ ਦੱਸਦਾ ਵੀਰਿਓ। ਪਿੰਡੇ ਦੇ ਨਾੜਾਂ ਨੂੰ ਨਾ ਚੈੱਕ ਕਰੋ, ਚੰਗੀ ਟੌਪ ਕਲਾਸ ਆ, ਲੇਵਾ ਲੂਵਾ ਸ਼ਾਨਦਾਰ ਆ। ਬਾਕੀ ਵੀਰੇ ਚਗਾਠਾ ਚਗੂਠਾ ਚੈੱਕ ਕਰੋ, ਚੰਗੇ ਰਿਕਾਰਡ ਵਾਲੀ ਆ ਜੀ। ਬਾਕੀ ਵੀਰ ਜੀ ਦਾ ਰੇਟ ਜਾਇਜ਼ ਹੁੰਦਾ ਆ। ਬਾਕੀ ਵੀਰੇ ਉਹ ਕੱਦ ਕਾਠ ਵੱਡਾ ਆ, ਕੋਈ ਨਿੱਕਾ ਮੰਨ ਕੇ ਨਾ ਚੱਲੇ। ਬਾਕੀ ਪਿੰਡੇ ਦੇ ਨਾੜਾਂ ਨੂੜਾਂ ਚੈੱਕ ਕਰ ਲਓ, ਐ ਪਲੂਣ ਆ ਤੇ ਚੰਗੇ ਰਿਕਾਰਡ ਵਾਲੀ ਵੀਰ ਜੀ ਦੱਸਦੇ ਆ।
ਵੱਡੀ ਮੈਂਹ ਹੈ ਜੀ, ਵੱਡੀ ਮੈਂਹ,
ਠੀਕ ਹੈ ਜੀ। ਇਹਦਾ ਚੰਗਾ ਪਿਛਲੇ ਸੂਏ ਦਾ ਰਿਕਾਰਡ ਭਾਈ ਹੈ।
ਬਹੁਤ ਵਧੀਆ ਜੀ। ਘਰ ਵਾਲੇ ਬੰਦੇ ਕੋਲ ਲਈ ਹੈ, ਕੋਈ ਵਪਾਰੀ ਕੋਲ ਨਹੀਂ ਆਈ ਜੀ।
ਠੀਕ ਹੈ ਜੀ, ਘਰੋਂ ਆਪਣੇ ਲਾਈ ਹੈ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਕਿੰਨੇ ਦਿਨ ਲੈ ਜੂ ਇਹ ਜੀ?
ਇਹ ਵੇਖੋ ਦੋਵਾਂ ਦੇ ਚੌਂ ਦੇ ਵਿੱਚ ਵਿੱਚ ਸੂ ਪੈਂਦੀ ਆ।
ਅੱਛਾ, ਚਾਰ ਪੰਜ ਦਿਨ ਖੜਦੀ ਹੈ ਯਾਨੀ ਕਿ।
ਹਾਂ, ਬਿਲਕੁਲ ਪੋਲੀ ਧਾਰ ਊਂ ਵਰਗੀ ਆਊਗੀ।
ਠੀਕ ਹੈ ਵੀਰ ਜੀ, ਬਿਲਕੁਲ ਜੀ।
ਹਾਂਜੀ ਹਾਂਜੀ ਹਾਂਜੀ।
ਬਾਕੀ ਵੀਰੇ ਚੈੱਕ ਕਰ ਲਓ, ਚੰਗੇ ਰਿਕਾਰਡ ਵਾਲੀ ਹੈ ਜੀ, ਚੰਗੀ ਸਿੰਗ ਦੀ ਕੁਆਲਿਟੀ ਆ। ਥਣ ਥੁਣ ਵੀਰੇ ਚੈੱਕ ਕਰ ਲਓ, ਗੇਟ ਗੇਟ ਤੇ ਥਣ ਆਇਆ ਜੀ।
ਫਿਰ ਐਡੀ ਵਧੀਆ ਵੀ ਜੋ ਮਰਜ਼ੀ ਪਾਈ ਜਾਓ, ਤੂੜੀ ਤੰਦ ਜੋ ਮਰਜ਼ੀ ਸੁੱਟੀ ਜਾਓ, ਛਕੀ ਜਾਊਗੀ।
ਅੱਛਾ ਜੀ, ਚੰਗੀ ਚਾਰੂ ਆ ਜੀ। ਬਿਲਕੁਲ ਬਿਲਕੁਲ ਜੀ।
ਹਾਂਜੀ।
ਬਾਕੀ ਵੀਰੇ ਵੱਡੇ ਕੱਦ ਕਾਠ ਦੀ ਚੰਗੀ ਝੋਟੀ ਆ। ਰੇਟ ਦੀ ਗੱਲ ਕਰੀਏ ਤੇ ਕਿੰਨੇ ਦੀ ਦੇ ਦੇਣੀ?
ਰੇਟ ਵੀਰ ਜੀ ਜੇ ਵੇਖੀਏ ਬਾਹਰ ਦੇ ਮੁੱਲਾਂ ਨਾਲ ਫਿਰ ਤੇ ਡੇਢ ਦੀ ਆ, ਪਰ ਆਪਾਂ ਉਸ ਬੰਨੇ ਨਹੀਂ ਜਾਂਦੇ, ਆਪਾਂ ਸਿਰਫ ਜਿਹੜੀ ਹਾਂ ਨਾ ਦਵਾਂਗੇ ਇੱਕ ਪੰਜੀ ਦੀ।
ਬਿਲਕੁਲ। ਹਾਂਜੀ, ਇੱਕ ਪੰਜੀ ਦੀ।
ਹਾਂ, ਵਧੀਆ ਆਫਰ ਹੈ, ਜਿਹੜਾ ਮਰਜ਼ੀ ਸੱਜਣ ਵੇਚਣ ਵਾਲਾ ਲੈ ਜੇ, ਚੋਣ ਵਾਲਾ ਲੈ ਜੇ।
ਕਿਆ ਬਾਤ ਹੈ ਜੀ।
ਤੇ ਵੇਖੋ ਕਿੱਦਾਂ ਦਾ ਲੇਵਾ,
ਬਿਲਕੁਲ ਵੀਰ ਜੀ, ਬਿਲਕੁਲ। ਇੱਕ ਪੰਜੀ ਚੋਂ ਵੀ ਕੋਈ ਵੀਰ ਵੀ ਭਾਈ ਦੂਰੋਂ ਚੱਲ ਗਿਆ, ਉਹ ਮਾਨਤਨ ਕਰ ਦਿਓ।
ਸਾਫ ਉਹਦੇ ਪੰਜ ਸੱਤ ਸੌ ਦਾ ਹੀ ਹੋਣਾ ਜੀ, ਵੱਧ ਨਹੀਂ ਹੋਣਾ।
ਅੱਛਾ ਜੀ, ਠੀਕ ਹੈ ਜੀ, ਠੀਕ।
ਮੈਂ ਵੱਧ ਮੁੱਲ ਪਾਇਆ ਹੀ ਨਹੀਂ ਇਸੇ ਕਰਕੇ।
ਨਹੀਂ, ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ।
ਹਾਂਜੀ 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 ਹਾਂਜੀ
ਉਹ ਤੁਸੀਂ ਵੀਡੀਓ ਤੋਂ ਪਹਿਲਾਂ ਹੀ ਕਿਹਾ ਕਿ ਇੱਕ ਪੰਤਾਲੀ ਜਾਂ ਚਾਲੀ ਤੇ ਮੈਂ ਕਿਹਾ ਭਾਈ ਜਾਇਜ਼ ਹੀ ਰੱਖਿਓ, ਹਨਾ ਜੀ? ਤੁਸੀਂ ਜਾਇਜ਼ ਹੀ ਗੱਲ ਕਰਤੀ ਆ ਵੀ।
ਹਾਂ, ਇਹ ਸੱਜਣ ਕੋਈ ਵੇਖੂਗਾ ਨਿਗਾਹ ਉਹ ਤੇ ਵੀ ਚੈਲੰਜ ਕਰੂ ਵੀ ਠੀਕ ਆ, ਮੁੱਲ ਬਰਾਬਰ ਪਾਇਆ, ਗਲਤ ਨਹੀਂ ਪਾਇਆ ਕੋਈ।
ਨਹੀਂ, ਬਿਲਕੁਲ ਬਿਲਕੁਲ। ਕਿੰਨਾ ਵੀਰਾਂ ਪਸ਼ੂ ਰੱਖੇ ਆ, ਪਰਖ ਪਤਾ ਵਾ, ਵੱਡੀ ਝੋਟੀ ਆ, ਹਨਾ ਜੀ?
ਹਾਂਜੀ ਹਾਂਜੀ ਹਾਂਜੀ।
ਇੱਕ ਵਾਰੀ ਤੋਰਾ ਵਿਖਾ ਦਈਏ ਵੀਰ ਜੀ, ਇਹਨੂੰ ਖੋਲ ਲਓ। ਵੇਖੋ ਵੀਰਿਓ, ਰੇਟ ਭਾਈ ਨੇ ਬਿਲਕੁਲ ਜਾਇਜ਼ ਕਰਤਾ ਵਾ। ਵੱਡੀ ਝੋਟੀ ਆ, ਲੰਮੀ ਬੇਲ ਦੀ ਆ ਵੀਰਿਓ। ਕੋਈ ਵੀਰ ਦੂਰੋਂ ਚੱਲ ਕੇ ਆਊਗਾ, ਛੱਡ ਕੇ ਨਹੀਂ ਜਾਂਦਾ। ਐ ਚੰਗੀ ਚਗਾਠਾ ਚਗੂਠਾ ਆ, ਚੰਗਾ ਰਿਕਾਰਡ ਆ, ਥਣ ਚੰਗਾ ਲੱਗਿਆ ਜੀ। ਚੰਗੀ ਸਿਫਤ ਕਰਦੇ ਭਾਈ ਉਹਨੀ, ਚੰਗੀ ਝੋਟੀ ਆ ਜੀ। ਬਾਕੀ ਕੋਈ ਵੀਰ ਦੂਰੋਂ ਚੱਲ ਗਿਆ, ਉਹ ਛੱਡ ਕੇ ਨਹੀਂ ਜਾਂਦਾ ਵੀਰੇ। ਉਹ ਵੱਡੀ ਝੋਟੀ ਜੋ, ਰੇਟ ਵੀ ਜਾਇਜ਼ ਆ। ਬਾਕੀ ਦਿਨ ਜ਼ਰੂਰ ਖੜਦੀ ਹੈ ਨਾ ਜੀ।
ਦਿਹਾੜੀ ਡਾਂਗੀ ਆ ਵੀਰ ਜੀ।
ਠੀਕ ਹੈ ਜੀ, ਠੀਕ ਹੈ ਜੀ। ਇੱਕ ਪੰਜੀ ਚੋਂ ਮਾਨਤਨ ਹੋ ਜੂ, ਹਨਾ ਜੀ?
ਹਾਂਜੀ ਹਾਂਜੀ। ਹੋ
ਠੀਕ ਹੈ ਜੀ। ਹਾਂਜੀ ਭਾਈ, ਵੈੜ ਬਾਰੇ ਦੱਸਿਓ।
ਵੈੜ ਥੱਲੇ ਵੀਰ ਜੀ ਵੀਹ ਲੀਟਰ ਦੁੱਧ ਹੋਊਗਾ।
ਵੀਹ ਲੀਟਰ ਮੌਜੂਦਾ ਦੁੱਧ ਆ।
ਹਾਂ, ਸੱਜਣ ਕੋਈ ਆ ਜੇ ਸਾਡੇ ਕੋਲ, ਬੱਚੇ ਦੀ ਵੀਡੀਓ ਹੈਗੀ, ਤਾਜ਼ੀ ਸੂਈ ਵੈੜ ਆ।
ਠੀਕ ਹੈ ਜੀ।
ਹਾਂ, ਬੱਚਾ ਮਰ ਗਿਆ, ਕੁਆਲਿਟੀ ਆ।
ਬੱਚਾ? ਠੀਕ ਹੈ ਜੀ।
ਐਦਾਂ ਬਹਿ ਜਾਓ, ਇੱਧਰ ਵੇਖੋ, ਐ ਨੂੰ ਬਹਿ ਜਾਓ, ਐ ਨੂੰ ਬਹਿ ਜਾਓ, ਕੋਈ ਗੱਲ ਨਹੀਂ।
ਕਿਆ ਬਾਤ ਹੈ ਜੀ। ਵੇਖੋ ਵੀਰੋ, ਕੀ ਕਹਿੰਦੇ ਆ, ਵੀਹ ਲੀਟਰ ਮੌਜੂਦਾ ਦੁੱਧ ਆ।
ਹਾਂ, ਸ਼ਾਮਾਂ ਨੂੰ ਦੁੱਧ ਦਊਗੀ ਗਾਂ ਗਿਆਰਾਂ ਲੀਟਰ, ਸਵੇਰੇ ਦਊਗੀ ਨੌ ਲੀਟਰ।
ਅੱਛਾ ਜੀ, ਕਿਆ ਬਾਤ ਹੈ ਜੀ।
ਜੇ ਕੋਈ ਬੰਦਾ ਆਖੇ ਨਾ ਰਾਤ ਰਹਿ ਕੇ ਚੋ ਕੇ ਵੇਖ ਲੇ, ਆਪਣੀ ਤਸੱਲੀ ਕਰਕੇ।
ਬਿਲਕੁਲ ਜੀ।
ਹਾਂ
ਵੇਖੋ ਵੀਰ ਜੀ, ਵੀਰ ਜੀ ਨੇ ਦੱਸਿਆ ਆ ਕਿ ਵੀਹ ਲੀਟਰ ਦੁੱਧ ਆ, ਫੁੱਲ ਬਰੀਡ ਵੈੜ ਹੈਗੀ ਜੋ ਵੀਰਿਓ। ਬੱਚਾ ਇਹਦਾ ਮਰ ਗਿਆ, ਉਹ ਵੀਰ ਜੀ ਨੇ ਦੱਸ ਦਿੱਤਾ ਵਾ।
ਹਾਂ,
ਚੰਗੀ ਵੈੜ ਆ। ਬਾਕੀ ਵੀਰ ਕਹਿੰਦਾ ਦੋ ਟਾਈਮ ਚੋਵੋ, ਆਪ ਦੀ ਤਸੱਲੀ ਕਰੋ।
ਜਿੱਦਾਂ ਮਰਜ਼ੀ ਬਹੋ ਥੱਲੇ,
ਬਿਲਕੁਲ ਬਿਲਕੁਲ, ਕਿਆ ਬਾਤ ਹੈ।
ਐਵੇਂ ਦੀ ਨਹੀਂ ਹੈਗੀ, ਕੋਈ ਛੱਟਣ ਨਹੀਂ ਹੈਗੀ।
ਨਹੀਂ, ਚੰਗੀ ਟੌਪ ਕਲਾਸ ਵੈੜ ਆ ਜੀ, ਚੰਗੀ ਬਰੀਡ ਆ, ਹਨਾ ਜੀ?
ਹਾਂ, ਬਾਕੀ ਚਾਰ ਦੰਦ, ਚਾਰ ਦੰਦ ਆ ਜੀ।
ਅੱਛਾ, ਚਾਰ ਦੰਦ ਆ ਗਈ ਆ।
ਹਾਂਜੀ ਹਾਂਜੀ, ਉਹ ਵੀ ਵਿਖਾਵਾਂਗੇ।
ਕਿਆ ਬਾਤ ਹੈ। ਵੇਖੋ ਵੀਰੋ, ਚੈੱਕ ਕਰ ਲਓ, ਚਾਰ ਦੰਦ।
ਆਹ ਵੇਖੋ,
ਬਿਲਕੁਲ ਬਿਲਕੁਲ, ਠੀਕ ਹੈ ਜੀ।
ਹਾਂ, ਤਾਜ਼ਾ ਬੱਚਾ ਮਰਿਆ, ਬੱਚੇ ਦੀ ਵੀਡੀਓ ਵੀ ਤੁਹਾਨੂੰ ਵਿਖਾ ਦਾਂਗੇ।
ਬਿਲਕੁਲ ਜੀ। ਕਿਸੇ ਵੀਰ ਨੇ ਵੀਡੀਓ ਵੇਖਣੀ ਹੋਊਗੀ, ਭਾਈ ਨੇ WhatsApp ਤੇ ਮੈਸੇਜ ਕਰ ਦਿਓ, ਇਹ ਭਾਈ WhatsApp ਤੇ ਤੁਹਾਨੂੰ ਵੀਡੀਓ ਪਾ ਦੇਣਗੇ ਬੱਚੇ ਦੀ। ਮਰੇ ਬੱਚੇ ਦੀ ਵੀਡੀਓ ਹੈਗੀ ਆ ਫੋਨ 'ਚ।
ਵੀਹ ਲੀਟਰ ਦੁੱਧ ਤੂੜੀ ਤੇ ਜੇ, ਤੂੜੀ ਤੂੜੀ ਖਾਣ ਡਈ ਤੇ ਕਿਤੇ ਹਰਿਆ ਖਾਵੇ ਤੇ ਤੀਹ ਦੇ ਦੇਵੇ।
ਇਹ ਤੂੜੀ ਤੇ। ਠੀਕ ਹੈ ਜੀ। ਕਿਆ ਬਾਤ ਹੈ ਜੀ।
ਬਾਕੀ
ਚੰਗੀ ਵੈੜ ਆ ਵੀਰੋ, ਵੇਖ ਲਓ। ਬਾਕੀ ਲੇਵਾ ਲੂਵਾ ਚੰਗਾ ਲੇਵਾ ਜੀ, ਤਨੱਲੇਦਾਰ ਆ, ਥਣ ਥੁਣ ਚੰਗਾ ਲੱਗਿਆ।
ਵੇਖੋ, ਸ਼ਾਮਾਂ ਨੂੰ ਪੰਡ ਪਾ ਦੂ। ਇਹ ਕੋਈ ਵਪਾਰ ਦੇ ਚੱਕਰ 'ਚ ਨਹੀਂ ਲਾਈ ਵੀ ਮਨੇਰੇ ਚੋਣੀ ਜਾਂ ਮਨੇਰੇ ਚੋਣੀ।
ਬਿਲਕੁਲ,
ਦੋ ਟਾਈਮ ਭਾਜੀ ਟਾਈਮ ਰੱਖ ਕੇ ਚੋ,
ਕਿਆ ਬਾਤ ਹੈ। ਠੀਕ ਹੈ ਜੀ।
ਜਿਹੜੇ ਟਾਈਮ ਸਵੇਰੇ ਚੋਂਦੀ ਉਸ ਟਾਈਮ ਸ਼ਾਮਾਂ ਨੂੰ ਚੋ।
ਹਾਂਜੀ
ਜੇਕਰ ਕੋਈ ਸੱਜਣ ਨਾਲ ਰਾਬਤਾ ਕਰਦਾ, ਉਹ ਸੱਜਣ ਨੂੰ ਇਹ ਮੇਰੀ ਗੁਜ਼ਾਰਿਸ਼ ਹੈਗੀ ਆ ਵੀ ਵੀਰ ਜੀ ਸਾਈ ਪਾਓ, ਘੰਟੇ ਦੋਵਾਂ ਘੰਟਿਆਂ ਟਾਈਮ ਦਿਓ ਤੇ ਆਪਣਾ ਪਹੂ ਖੜੋ।
ਹਾਂਜੀ ਹਾਂਜੀ,
ਇਹ ਨਾ ਹੋਵੇ ਵੀ ਤੁਸੀਂ ਸਾਈ ਪਾ ਕੇ ਸਾਨੂੰ ਡਿੱਕਾ ਪਾ ਖੜੋ, ਦੋ ਦਿਨ ਅਸੀਂ ਆ ਗਏ, ਅਸੀਂ ਚੱਲ ਗਏ, ਅਸੀਂ ਇਹ ਕਰਾਂਗੇ ਜੀ, ਅਸੀਂ ਜੇ ਕਰਾਂਗੇ, ਉਹ ਗੱਲਾਂ ਨਹੀਂ ਹੈਗੀਆਂ, ਠੀਕ ਹੈ ਨਾ?
ਬਿਲਕੁਲ ਬਿਲਕੁਲ ਬਿਲਕੁਲ। ਉਹ ਗੱਲਾਂ ਨਹੀਂ ਕਰਨੀਆਂ, ਹੈ ਨਾ ਜੀ? ਬਿਲਕੁਲ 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 ਜੀ।
ਕੰਮ ਦਾ ਸੱਜਣ ਕੋਈ ਫੋਨ ਕਰੇ, ਕੰਮ ਦਾ ਸੱਜਣ ਕੋਈ ਫੋਨ ਕਰੇ, ਨਿਕੰਮਾ ਸੱਜਣ ਨਾ ਕੋਈ ਫੋਨ ਕਰੇ।
ਹਾਂਜੀ, ਬਿਲਕੁਲ ਜੀ। ਠੀਕ ਹੈ ਜੀ।
ਹਾਂ ਵੀ ਡੇਢ ਲੱਖ ਮਹੀਂ ਦਾ ਮੁੱਲ ਪਾਇਆ ਹੋਵੇ ਤੇ ਅਗਲਾ ਨੱਬੇ ਹਜ਼ਾਰ ਲਾਉਂਦਾ ਫਿਰੇ,
ਨਹੀਂ, ਠੀਕ ਹੈ ਗੱਲ, ਸਹੀ ਗੱਲ ਹੈ ਵੀਰੇ।
ਠੀਕ ਹੈ ਨਾ? ਉਹ ਤੇ ਕਿਸੇ ਨੂੰ ਗੁੰਮਰਾਹ ਕਰਨ ਵਾਲੀ, ਖਰਾਬ ਕਰਨ ਵਾਲੀ ਗੱਲ ਹੋ ਗਈ ਨਾ।
ਉਹ ਨਹੀਂ ਨਹੀਂ, ਉਹਦਾ ਵਿਹਲੇ ਜਿਹੜੇ ਬੈਠੇ ਵੀਰ ਹਨਾ।
ਹਾਂ ਹਾਂ, ਬਾਕੀ ਸੱਜਣੋ,
ਬਾਕੀ ਇੱਦਾਂ ਚਾਹੀਦਾ ਨਹੀਂ ਆ ਜੀ, ਜੋ ਵੀਰੇ ਮੁੱਲ ਮੰਗਿਆ ਉਹਨੇ ਦੀ ਹੋਣੀ ਆ, ਛੋੜ ਛੱਪਾ ਹੋ ਜੂ ਹਨਾ ਜੀ।
ਹਾਂ ਬਸ,
ਬਾਕੀ ਚਲੋ ਕੋਈ ਵੀਰ ਮਾਨਤਨ ਹੋ ਜੂ, ਕੋਈ ਚੱਲ ਕੇ ਆਵੇ, ਐਡੀ ਵੀ ਗੱਲ ਨਹੀਂ।
ਹਾਂਜੀ ਹਾਂਜੀ, ਹਾਂ
ਰੇਟ ਵੀ ਜਾਇਜ਼ ਆ, ਇੱਕ ਪੱਚੀ ਆ, ਵੈੜ ਵੀ ਚੰਗੀ ਸ਼ਕੀਨ ਆ।
ਹਾਂਜੀ
ਬਾਕੀ ਵੀਰੇ ਉਹ ਬੱਚਾ ਮਰ ਗਿਆ, ਵੀਡੀਓ ਵਗੈਰਾ ਸਭ ਕੁਝ ਵੀਰ ਉਹਨਾਂ ਕੋਲ ਹੈਗੀ ਆ WhatsApp ਤੇ, ਤੁਸੀਂ ਵੇਖ ਸਕਦੇ ਜੋ।
ਹਾਂਜੀ ਹਾਂਜੀ ਹਾਂਜੀ।
ਦੁੱਧ ਚੰਗਾ ਆ। ਤੇ ਰੇਟ ਦੀ ਗੱਲ ਕਰੀਏ ਕਿੰਨੇ ਦੀ ਦੇ ਦੇਣੀ ਵੀਰ ਜੀ?
ਇਹ ਰੇਟ ਭਾਜੀ ਬੱਚੀ ਜਾਂਦੀ ਮੈਂ ਵੀਹ ਇੱਕ ਵੀਹ ਦੀ ਆ।
ਬਿਲਕੁਲ ਬਰੀਡ ਆ ਜੀ, ਬਰੀਡ ਆ।
ਹਾਂਜੀ, ਜੇ ਵੇਖੀਏ ਤੇ, ਪਰ ਆਪਾਂ ਇੱਕ ਵੀਹ ਨਹੀਂ ਮੰਗਦੇ, ਲੱਖ ਨਹੀਂ ਮੰਗਦੇ, ਆਪਾਂ ਅੱਸੀ ਦੀ ਹਜ਼ਾਰ ਦੀ ਹਾਂ ਨਾ।
ਅੱਸੀ ਹਜ਼ਾਰ ਦੀ, ਠੀਕ ਹੈ ਜੀ।
ਹਾਂ
ਬਾਕੀ ਕੋਈ ਵੀਰ ਫੋਨ ਲਾ ਲੇ, ਮਾਨਤਨ ਹੋ ਜੂ।
ਹਾਂ, ਤੇ ਬਾਕੀ ਇਹ ਗੱਲ ਆ ਵੀ ਬੱਚੇ ਦੀ ਫੋਟੋ ਵਿਖਾਵਾਂਗੇ, ਜਿੱਥੋਂ ਲਈ ਉਹ ਵੀ ਦੱਸ ਦਾਂਗੇ।
ਹਾਂਜੀ
ਜੇ ਸਾਡੇ 'ਚ ਕੋਈ ਚੈਲੰਜ ਕਰ ਲਵੇ, ਜੇ ਸਾਨੂੰ ਕੋਈ ਕਹਿ ਦੇ ਵੀ ਬੱਚੀ ਵੀ ਇੰਨੇ ਦਿਨਾਂ ਦੀ ਸੂਈ, ਤਾਂ ਆਪਾਂ ਦੇਣਦਾਰ ਹੋਵਾਂਗੇ।
ਠੀਕ ਹੈ ਜੀ, ਬਿਲਕੁਲ ਵੀਰ ਜੀ, ਬਿਲਕੁਲ।
ਠੀਕ ਹੈ ਨਾ? ਬਾਕੀ ਜੀ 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 ਜੀ, ਹਾਂ ਹਾਂ, ਹਾਂਜੀ ਹਾਂਜੀ।
ਲੰਮੇ ਟਾਈਮ ਤੋਂ ਤੁਹਾਡਾ ਵਪਾਰ ਦਾ ਕੰਮ ਆ ਜੀ, ਸੱਚਾਈ ਦਾ ਜੀ, ਪੁਰਾਣੇ ਸਮੇਂ ਤੋਂ ਕੰਮ ਚੱਲਦਾ ਆ ਜੀ, ਹਨਾ ਜੀ, ਸੱਚਾਈ ਆ ਜੀ ਤੁਹਾਡੇ ਵਿੱਚ ਬਿਲਕੁਲ ਜੀ।
ਬਾਕੀ ਗੁਰੂ ਮਹਾਰਾਜ ਕਿਰਪਾ ਕਰੇ, ਸੱਜਣ ਛੱਡੀਏ ਰੰਗ, ਜਿਹੜਾ ਮੁੜ ਕੇ ਵੀ ਆਵੇ ਕੰਮ।
ਬਾਕੀ ਹਾਂਜੀ ਹਾਂਜੀ, ਬਿਲਕੁਲ ਵੀਰ ਜੀ, ਕਿਆ ਬਾਤ ਹੈ,
ਔਖੇ ਸੌਖੇ ਵੇਲੇ ਦੁਨੀਆ ਢੁੱਕ ਢੁੱਕ ਬਹਿੰਦੀ, ਔਖੇ ਵੇਲੇ ਕੋਈ ਸੱਜਣ ਨਹੀਂ ਬਾਂਹ ਫੜਦਾ ਵੀਰ ਜੀ। ਜਦੋਂ ਕੋਈ ਬਾਜੀ ਪੁੱਠੀ ਪੈਂਦੀ, ਜਦੋਂ ਕੋਈ ਥੋੜਾ ਜਿਹਾ ਚਿਹਰਾ ਕਿਸੇ ਦਾ ਮੁਰਝਾ ਜਾਂਦਾ ਨਾ, ਸਭ ਸੱਜਣ ਤਨੀ ਜਿਹੜੇ ਹੁੰਦੇ ਉਹ ਪਿਛਾਂਹ ਮੁੜ ਜਾਂਦੇ ਆ ਵੀ ਪਤਾ ਨਹੀਂ ਹੁਣ ਕਿਹੜਾ ਦੁੱਖਾਂ ਦਾ ਪਹਾੜ ਟੁੱਟ ਗਿਆ ਕਿ ਸ਼ਾਇਦ ਵਪਾਰ ਬੰਦ ਹੋ ਜਾਣਾ।
ਬਿਲਕੁਲ। ਹਾਂਜੀ ਹਾਂਜੀ,
ਪਰ ਵਪਾਰ ਗੁਰੂ ਰਾਮਦਾਸ ਦੀ ਕਿਰਪਾ ਨਾਲ ਇਹ ਚੱਲਦਾ ਰਹਿਣਾ ਰਹਿੰਦੀ ਦੁਨੀਆ ਤੱਕ।
ਬਿਲਕੁਲ। ਗੁਰੂ ਰਾਮਦਾਸ ਜੀ, ਬਿਲਕੁਲ ਬਿਲਕੁਲ ਜੀ,
ਨਾ ਕਿਸੇ ਸੱਜਣ ਦਾ ਪੈਸਾ ਰੱਖਿਆ ਨਾ ਰੱਖਣਾ।
ਬਿਲਕੁਲ ਜੀ।
ਮਾੜੀਆਂ ਦਿੱਤੀਆਂ ਲੋਕਾਂ ਨੇ, ਮਰ ਗਈਆਂ, ਮਿੱਟੀ 'ਚ ਮਿਲ ਗਏ, ਜ਼ੀਰੋ ਹੋ ਗਏ, ਕਦੀ ਹੀਰੋ ਹੋ ਗਏ, ਕਦੀ ਜ਼ੀਰੋ ਹੋ ਗਏ। ਇਹ ਚੱਲਦਾ ਹੀ ਆਇਆ ਧੰਦਾ ਤੇ ਚੱਲਦਾ ਰਹਿਣਾ ਰਹਿੰਦੀ ਦੁਨੀਆ ਤੱਕ।
ਚੱਲਦਾ ਹੀ ਆਇਆ ਜੀ ਸੰਸਾਰ ਆ ਜੀ, ਰਹਿਣਾ ਜੀ ਸੰਸਾਰ ਦੇ ਉੱਤੇ ਇਦਾਂ ਹੀ ਰਹਿਣਾ ਜੀ, ਬਿਲਕੁਲ ਜੀ।
ਜਿੰਨਾ ਤੱਕ ਆਪਣੇ ਸਾਹ ਚੱਲਦੇ ਭਾਈ, ਉਹਨਾਂ ਤੱਕ ਇਹ ਕਾਰੋਬਾਰ ਚੱਲੂ।
ਚਲੋ ਚਲੋ, ਬਿਲਕੁਲ ਜੀ,
ਜਿੱਦਣ ਸਾਹ ਮੁੱਕ ਗਏ ਫਿਰ ਤਾਂ ਕੋਈ ਕਹਿ ਨਹੀਂ ਜਾ ਸਕਦਾ ਹੈ ਕਿ ਨਹੀਂ।
ਕਹਿ ਨਹੀਂ ਸਕਦੇ, ਬਿਲਕੁਲ ਬਿਲਕੁਲ ਜੀ।
ਇਹ ਮੇਰੇ ਸੱਜਣਾ ਨੇ ਜੇ ਕੋਈ ਇਹਨੂੰ ਗੁੱਸਾ ਲੱਗਾ ਹੋਵੇ, ਗੱਲਾਂ ਲੱਗਾ ਹੋਵੇ, ਤਾਂ ਆਪਾਂ ਮਾਫੀ ਮੰਗਣ ਯੋਗ ਹਾਂ।
ਨਹੀਂ ਨਹੀਂ ਭਾਈ ਕੋਈ, ਵੇਖੋ ਜੀ ਬਹੁਤ ਵਧੀਆ ਗੱਲਾਂ ਭਾਈ ਉਹਨਾਂ ਦੱਸੀਆਂ ਜੀ, ਬਿਲਕੁਲ ਜੀ, ਸੱਚਾਈ ਆ ਜੀ ਗੱਲਾਂ 'ਚ ਵੀ।
ਠੀਕ ਹੈ ਜੀ।
ਬਾਕੀ ਵੀਰੇ ਉਹ ਝੋਟੀ ਵੀ ਸ਼ਾਨਦਾਰ ਆ, ਵੱਡੀ ਝੋਟੀ ਆ, ਰੇਟ ਵੀ ਜਾਇਜ਼ ਆ। ਬਾਕੀ ਪੁਰਾਣੇ ਸਮੇਂ ਤੋਂ ਤਜਰਬਾ ਜੀ ਇਹਨਾਂ ਦਾ, ਗੱਲਾਂ ਬਾਤਾਂ ਵੀ ਹਨਾ ਜੀ।
ਹਾਂਜੀ ਹਾਂਜੀ ਹਾਂਜੀ।
ਬਿਲਕੁਲ ਜੀ,
ਕੁਲਜਿੰਦਰ ਵੀਰ ਵੀ ਆਪਣਾ ਹੀ ਹੈ, ਸਾਡੇ ਕੋਲ ਵੀ ਖੜਦਾ ਰਿਹਾ, ਇਹ ਵੀ ਵਪਾਰ ਕਰਦਾ ਰਿਹਾ।
ਬਿਲਕੁਲ ਜੀ, ਬਿਲਕੁਲ ਜੀ।
ਅੱਜ ਵੀਰ ਦਾ ਕਾਰੋਬਾਰ ਮਹਾਰਾਜ ਤਰੱਕੀਆਂ ਬਖਸ਼ੇ, ਹੋਰ ਤਾਂ ਜਾਵੇ, ਹਨਾ।
ਹਾਂਜੀ ਹਾਂਜੀ ਹਾਂਜੀ,
ਆਪਾਂ ਦੂਰ 'ਚ ਕਿਸੇ ਨੂੰ ਲੈਣ ਜਾਣਾ, ਸਾਡੇ ਘਰ 'ਚ ਬੰਦਾ ਹੈਗਾ, ਹਨਾ।
ਬਿਲਕੁਲ ਬਿਲਕੁਲ ਜੀ। ਉਹ ਤੁਸੀਂ ਕਦੋਂ ਬੁਲਾਓਗੇ ਉਦੋਂ ਤੁਹਾਡੇ ਕੋਲੇ ਹਾਜ਼ਰ ਹੋਵਾਂਗੇ ਜੀ।
ਜੀ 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 ਜੀ।
ਬਿਲਕੁਲ ਜੀ। ਹਾਂਜੀ ਬਾਈ, ਆਪਣਾ ਨਾਮ ਦੱਸ ਦਿਓ ਫਿਰ।
ਨਾ ਕਾਲਾ ਵਪਾਰੀ ਜੀ, ਕੋਟਲਾ ਗੁਜਰਾਂ ਜੀ।
ਠੀਕ ਹੈ ਜੀ, ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ ਹਾਂਜੀ। ਧੰਨਵਾਦ ਜੀ, ਧੰਨਵਾਦ, ਧੰਨਵਾਦ।